ਆਹ ਵੇਖੋ ਦੀ, ਤੁਸੀਂ ਐਂ ਕਰੋ, ਮੈਨੂੰ ਰੱਖ ਲਓ ਕੰਮ ਤੇ, ਤੇ ਮੈਨੂੰ 15,000 ਤਨਖਾਹ ਦੇ ਦਿਆ ਕਰੋ ਮਹੀਨੇ ਦੀ।
ਮੈਂ 15,000 ਤੈਨੂੰ ਦੇਣਾ, ਮੈਂ 15,000
ਮੈਂ ਕਹਿੰਨੀ ਕਿ ਤੁਸੀਂ ਮੰਜੇ ਤੇ ਬਸ ਏਦਾਂ ਹੀ ਕਹਿਣਾ ਗ, ਮੈਂ ਭੱਜੀ ਆਉਣਾ ਕੰਧਾਂ 'ਚ ਵੱਜਦੀ ਨੇ।
ਆਹ ਦੇਖ ਲਓ ਜ਼ਮਾਨਾ ਕੀ ਆ ਗਿਆ ਹੈ।
ਹਾਂ, ਨਹੀਂ, ਤੁਸੀਂ ਇਹ ਵੀ ਤੇ ਦੇਖੋ, ਸਿਰਫ ਤੁਹਾਡੇ ਮੂੰਹ 'ਚ ਜੇ ਗ ਹੀ ਹੋਣਾ, ਪੂਰਾ ਨਾਮ ਹੀ ਨਹੀਂ ਲੈਣਾ।
ਨਹੀਂ ਨਹੀਂ, ਮੈਂ ਪੂਰਾ ਨਾਮ।
ਝਾੜੂ, ਸਵੇਰੇ 5 ਵਜੇ ਉੱਠ ਕੇ ਸਫਾਈ, ਰੋਟੀ, ਜੋ ਨਾਸ਼ਤਾ ਤੁਸੀਂ ਮੰਗੋਗੇ, ਜਿਵੇਂ ਜਿੰਨੇ ਵਜੇ ਮਰਜ਼ੀ ਮੰਗੋਗੇ।
ਤੂੰ ਕਹਿੰਦੀ ਜਿੰਨੀ ਮੈਨੂੰ ਸਕੂਲ ਚੋਂ ਸੈਲਰੀ ਮਿਲਦੀ ਉਨੀ ਦੇ ਦੋ ਤੇ ਮੈਂ ਉਹ ਕਰਦਾ।
ਨਹੀਂ, ਸਕੂਲ 'ਚ ਤਾਂ ਵੱਧ ਮਿਲਦੀ ਏ।
ਅੱਛਾ।
ਹਾਂ, ਇੰਨੀ ਥੋੜਾ, ਮਤਲਬ ਮੈਂ ਤੁਹਾਨੂੰ ਆਪਣੇ ਕਰਕੇ ਡਿਸਕਾਊਂਟ ਦੇਣ ਡਈ ਆ।
ਫੇਰ ਤੂੰ ਕਿਤੇ ਓਵਰ ਟਾਈਮ ਮੰਗੇ।
ਕਿਵੇਂ?
ਓਵਰ ਟਾਈਮ।
ਨਹੀਂ, ਓਵਰ ਟਾਈਮ ਕੋਈ ਚੱਕਰ ਨਹੀਂ ਹੈਗਾ। ਤੁਸੀਂ ਸਵੀਟ ਡਿਸ਼ ਮੰਗੋਗੇ ਰਾਤ ਨੂੰ ਰੋਟੀ ਤੋਂ ਬਾਅਦ, ਜਾਂ ਤੁਸੀਂ ਮਤਲਬ ਜਿਵੇਂ ਜਿਵੇਂ ਵੀ ਤੁਹਾਡੀ ਡਿਮਾਂਡ, ਜਿਵੇਂ ਪੰਮਲ ਢਿੱਲੋਂ ਕੇ ਘਰੇ, ਦੀਦੀ ਦੇ ਘਰੇ ਨਹੀਂ ਰਹਿੰਦੇ, ਸ਼ੈਫ ਨਹੀਂ ਰਹਿੰਦੇ, ਸ਼ੈਫ, ਉਵੇਂ, ਠੀਕ ਹੈ।
ਹੁਣ ਅੱਛਾ ਮੇਰੀ ਗੱਲ ਸੁਣੋ। ਡਿਸ਼ ਨੂੰ ਬਾਅਦ ਦੀ ਤੇ ਵੇਖੀ ਜਾਊਗੀ, 15,000 ਤੈਨੂੰ ਦਵਾਂਗੇ। ਅੱਜ ਸੇਵੀਆਂ ਪਈਆਂ, ਸੇਵੀਆਂ ਬਣਾ।
ਮੈਂ ਮਿੱਠਾ ਖਾਣਾ ਨਹੀਂ, ਮੈਂ ਪੀਜ਼ਾ ਖਾਣਾ ਅੱਜ।
ਪੀਜ਼ਾ ਜ਼ਿਆਦਾ ਹੈਲਦੀ।
ਯਾਰ ਮੈਂ ਆਈ, ਮੈਂ ਕਦੀ ਨਹੀਂ ਕਿਸੇ ਦੇ ਘਰੇ ਜਾ ਕੇ ਡਿਮਾਂਡ ਪਾਈ, ਅੱਜ ਮੈਂ ਤੁਹਾਡੇ ਘਰੇ ਪਾਉਣ ਦੀ।
ਪੈਸੇ ਗੂਗਲ ਪੇ ਕਰ ਦੋ, ਪੀਜ਼ਾ ਮੰਗਾ ਦੇ।
ਨਹੀਂ, ਮੈਨੂੰ ਭਾਜੀ ਮੰਗਾ ਕੇ ਦਊਗਾ ਨਾ। ਜੇ ਮੈਂ ਗੂਗਲ ਪੇ ਕਰਕੇ ਖਾਣਾ, ਫਿਰ ਮੈਂ ਆਪਣੇ ਉੱਥੇ ਪਿੰਡ ਜਾ ਕੇ ਖਾ ਲਾਂਗੀ ਆਪੇ।
ਭਾਜੀ ਤੇ ਗਾਣੇ ਮੰਗਾ ਕੇ ਦਊਗਾ।
ਹੋਰ ਤੇ ਆ ਇਹਨਾਂ ਨੇ ਵੇਖੋ, ਆ ਵੇਖੋ, ਆ ਨਾ ਇਹਨਾਂ ਨੇ ਝਾੜੂ ਰੱਖੇ ਨੇ ਵੀ ਬੰਦਾ ਮੇਰੀ ਹਾਈਟ ਦੇ ਹਿਸਾਬ ਨਾਲ ਤੇ ਰੱਖ ਲੇ। ਦੱਸ, ਇਹ ਮੇਰੇ ਤੋਂ ਲੱਗਦਾ ਏਡਾ ਛੋਟਾ ਝਾੜੂ?
ਹੁਣ ਤੁਸੀਂ ਇਹ ਵੀ ਦੇਖ ਰਹੇ, ਇੱਧਰ ਵੀ ਵੇਖ ਰਹੇ ਹੋ, ਆਹ ਵੱਡਾ ਝਾੜੂ ਹੈ, ਉਹ ਬਾਹਰ ਵਾਲਾ ਝਾੜੂ ਹੈ।
ਕਿਹੜਾ?
ਆਹ ਜਿਹੜਾ ਤੇਰੇ ਹੱਥ।
ਕਿੱਦਾਂ ਲਾਉਂਗੀ ਮੈਂ?
ਝਾੜੂ ਲਾਣਾ।
ਮੇਰਾ ਲੱਕ ਟੁੱਟ ਜਾਣਾ ਝਾੜੂ ਲਾਂਦੀ ਦਾ। ਮੈਂ ਤੁਹਾਨੂੰ ਗਾਇਸ ਵੀਰੇ ਲਾ ਕੇ ਵੀ ਦਿਖਾਵਾਂ ਝਾੜੂ, ਕਿਤੇ ਤੁਸੀਂ ਕਹੋ ਮੈਂ ਕੰਮ ਨਹੀਂ ਕਰਦੀ ਹੈਗੀ। ਇੱਕ ਹੋਰ ਟਿਵਾਣਾ ਦੀਦੀ, ਤੁਸੀਂ ਕਹਿ ਰਹੇ ਸੀ ਕਿ ਗਗਨ ਤੂੰ ਹੁਣ ਅੰਗਰੇਜ਼ੀ ਨਾ ਬੋਲ, ਤੈਨੂੰ ਪੈਸੇ ਨਹੀਂ ਭੇਜਣੇ ਨਾ ਪੜ੍ਹਾਈ ਵਾਸਤੇ, ਤੇ ਮੈਂ ਨਹੀਂ ਬੋਲਦੀ ਹੁਣ। ਜੇ ਭੇਜਣਾ ਤੇ 20-25 ਲੱਖ ਹੀ ਭੇਜਿਓ, ਮੈਂ ਸਿੱਧੀ ਕੈਨੇਡਾ ਹੀ ਤੁਰ ਜਾਂ ਚੰਗਾ। ਮੈਂ ਹਾਇਰ ਸਟੱਡੀ ਕਰਨੀ ਉੱਥੇ ਜਾ ਕੇ ਆਪਣੀ, ਮੈਂ ਹਾਇਰ ਸਟੱਡੀ ਕੈਨੇਡਾ ਜਾ ਕੇ ਕਰਨੀ ਹੈ ਹੁਣ ਆਪਣੀ, ਤੇ ਮੈਂ ਕੈਨੇਡਾ ਪੜ੍ਹਨਾ ਚਾਹੁੰਦੀ। ਮੈਂ ਖੜ ਜਾਓ, ਪਹਿਲਾਂ ਤੁਹਾਨੂੰ ਰਾਤੀ ਵਿਹੜੇ ਦੀ ਹਾਲਤ ਦਿਖਾਵਾਂ, ਉਦੋਂ ਬਾਅਦ ਫਿਰ ਆਪਾਂ ਇਹਨਾਂ ਨੂੰ। ਆਹ ਵਿਹੜੇ ਦੀ ਹਾਲਤ ਹੋ ਗਈ ਸੀਗੀ ਰਾਤੀ, ਦੇਖੋ ਇੰਨੀ ਮਿੱਟੀ ਆਈ, ਇੰਨੀ ਮਿੱਟੀ। ਤੇ ਦੀਦੀ ਸਵੇਰ ਦੇ ਲੱਗੇ ਪਈ, ਦੀਦੀ ਨੇ ਅੰਦਰਾਂ ਦਾ ਕਰਤਾ ਤੇ ਹੁਣ ਅਸੀਂ ਦੋਨੇ ਜਾਣੇ ਇੱਥੇ ਬਾਹਰੇ ਲੱਗੇ ਆਂ ਝਾੜੂ ਲਾਉਣ। ਹੁਣ ਤੁਸੀਂ ਹਾਲਤ ਵੇਖ ਲਓ, ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ। ਤੇ ਨਾਲ ਦੀ ਨਾਲ ਤੁਸੀਂ ਜਿਹੜਾ ਵੈਦਰ ਹੈਗਾ ਉਹ ਇੰਜੋਏ ਕਰੋ, ਬਾਹਲਾ ਹੀ ਘੈਂਟ ਵੈਦਰ ਬਣਿਆ ਹੋਇਆ ਏ। ਤੇ ਸੱਚ ਮੈਂ ਸਾਰਿਆਂ ਨੂੰ ਪੁੱਛਿਆ ਸੀ, ਮੈਨੂੰ ਬਲਿੰਦਰ ਨੇ ਕਿਹਾ ਸੀ ਨਾ ਵੀ ਗਗਨ ਤੂੰ ਕੈਨੇਡਾ ਚਲੀ ਜਾ ਜੇ ਜਾ ਸਕਦੀ ਹੈ ਤਾਂ। ਤੇ ਮੈਂ ਪੁੱਛਿਆ ਤੇ ਮੈਨੂੰ ਸਾਰਿਆਂ ਨੇ ਸਲਾਹ ਵੀ ਦਿੱਤੀ ਹੈ ਕਿ ਕਹਿੰਦੇ ਤੂੰ ਗਗਨ ਚਲੀ ਜਾ। ਤੇ ਮੈਂ ਸੋਚਦੀ ਮੈਂ ਚਲੀ ਜਾਵਾਂ ਤੇ ਮੈਂ ਉੱਥੇ ਜਾ ਕੇ ਬਲਿੰਦਰ ਨੂੰ ਨਹੀਂ ਬੁਲਾਣਾ, ਮੈਂ ਕੱਲੀ ਜਾਊਂਗੀ, ਚਿੱਲ ਮਾਰਨੀ ਮੈਂ ਕੱਲੀ ਨੇ ਉੱਥੇ ਜਾ ਕੇ। ਹਾਂਜੀ, ਬੋਲੋ।
ਚਲੀ ਜਾ, ਚਿੱਲ ਉੱਥੇ ਸਵਾਹ ਵੱਜਣੀ ਤੇ ਸ਼ਿਫਟਾਂ ਲੱਗਣੀਆਂ ਨੇ।
ਬਾਹਰ ਵਾਲੇ ਜਿੱਦਾਂ ਅੰਗਰੇਜ਼ ਨਹੀਂ ਚੱਲਦੇ ਕਿ 4 ਦਿਨ ਕੰਮ ਕਰਕੇ 2 ਦਿਨ ਚਿੱਲ ਮਾਰਨੀ, ਉਹ ਕੰਮ ਕਰਨਾ। ਜੋੜਨਾ ਜੋੜਨਾ ਥੋੜੀ, ਪੈਸਾ ਪੂਹਾ ਨਹੀਂ ਜੋੜਨਾ ਹੈਗਾ।
ਪੰਜਾਬੀ ਹੁੰਦੇ ਆ।
4 ਦਿਨ ਕਰਕੇ ਕੰਮ ਤੇ ਉਹ 4 ਦਿਨ ਜਾ ਕੇ ਖਰਚ ਆਉਣਾ ਕਰਨਾ ਪੈਸਾ ਸਾਰਾ, ਚਿੱਲ ਮਾਰ ਕੇ ਉਡਾ ਕੇ ਘਰੇ ਆ ਜਾਣਾ ਕਰਨਾ। ਮੰਡੇ ਤੋਂ ਫੇਰ ਚੱਲ ਸੋ ਚੱਲ, ਠੀਕ ਹੈ? ਟੈਨਸ਼ਨ ਨਹੀਂ ਲੈਣੀ ਹੈਗੀ ਆਪਾਂ ਨੇ। ਮੈਂ ਜ਼ਿੰਦਗੀ ਜੀਣੀ ਆਪਣੀ ਯਾਰ, ਮੈਂ ਕਿੰਨਾ ਕੁ ਚਿਰ ਆਪਣੇ ਹੱਥੀਂ ਆਪਣੀ ਜ਼ਿੰਦਗੀ ਬਰਬਾਦ ਕਰੀ ਜਾਵਾਂ? ਤੇ ਮੈਨੂੰ ਛੇਤੀ ਪੈਸੇ ਪਾਓ ਜਿੰਨੇ ਵੀ ਪਾਣੇ ਮੇਰੇ ਅਕਾਊਂਟ 'ਚ, 25-30 ਲੱਖ ਰੁਪਈਆ ਪਾ ਦਿਓ, ਠੀਕ ਹੈ? ਨਾਲੇ ਮੈਂ ਹਾਇਰ ਸਟੱਡੀ ਕਰ ਲੂੰਗੀ, ਨਾਲੇ ਤੇ ਮੈਂ ਪੜ੍ਹੀ ਲਿਖੀ ਬਣ ਜਾਊਂਗੀ ਤੇ ਨਾਲੇ ਮੈਂ ਬਾਹਰ ਚਲੀ ਜਾਊਂਗੀ ਕੈਨੇਡਾ, ਠੀਕ ਹੈ? ਮੈਂ ਫੈਸਲਾ ਲੈ ਲਿਆ ਕਿ ਮੈਂ ਕੈਨੇਡਾ ਤੇ ਮੈਂ ਜਾਣਾ, ਅੱਜ ਨਹੀਂ ਤੇ ਕੱਲ੍ਹ, ਜਦੋਂ ਮੈਂ ਮਰਜ਼ੀ ਜਾਵਾਂ। ਪਰ ਪਹਿਲਾਂ ਮੈਂ ਝਾੜੂ ਲਾ ਲਾਂ ਇੱਥੇ ਇੰਡੀਆ ਦੇ ਵਿੱਚ ਹੀ।
ਝਾੜੂ ਮੈਂ ਲਾ ਤਾਂ ਰਹੀ ਹਾਂ, ਮਰਨਾ ਤੂੰ ਝਾੜੂ ਲਾਣਾ।
ਨਹੀਂ, ਮੈਂ ਤੁਹਾਡੇ ਨਾਲ ਲਾਨੀ ਨਾ, ਤੁਸੀਂ ਕਿਤੇ ਇਹ ਨਾ ਕਹੋ ਵੀ ਇਹ ਆ ਗਈ ਇੱਥੇ ਬੈਠੀ ਪ੍ਰਾਹੁਣੀ ਵਿਹਲੀ।
ਆਪਾਂ ਚੌਲ ਬਣਾਉਣੇ ਆ, ਪੀਜ਼ੇ ਪੂਜੇ ਨੂੰ ਮਾਰ ਗੋਲੀ। ਪਿਆਜ਼ ਕੱਟ ਲੈ, ਉਰੇ ਬਹਿ ਜਾ, ਮੈਂ ਝਾੜੂ ਲਾਨੀ ਆ।
ਕੀ ਕੱਟਾਂ?
ਨਹੀਂ ਤਾਂ ਡਸਟਬਿਨ ਲੈ ਕੇ ਨਾ।
ਮੈਂ ਨਹੀਂ ਖਾਣੇ, ਕਾਰਬਸ ਹੁੰਦੇ ਨੇ ਚੌਲ ਤੇ ਕਾਰਬਸ ਨੇ, ਮੈਂ ਸਵੇਰੇ ਵੀ ਕਾਰਬਸ ਖਾਧੇ ਆ।
ਚੱਲ ਤੂੰ ਐਂ ਕਰ, ਉਹ
ਪੀਜ਼ਾ ਖਵਾਓ ਮੈਨੂੰ ਹੈਲਦੀ ਸਬਜ਼ੀਆਂ ਵਾਲਾ।
ਡਸਟਬਿਨ ਲਿਆ ਤੇ ਕੂੜਾ ਪਾ।
ਨਹੀਂ, ਲੈ ਮੈਂ ਪਹਿਲਾਂ ਝਾੜੂ ਲਾ ਲਾਂ, ਮਜ਼ਾਕ ਨਾ ਮਜ਼ਾਕ ਰਿਹਾ। ਮੇਰੇ ਵਿਊਵਰਸ ਪਲੀਜ਼ ਆ ਦੇਖੋ।
ਮੈਂ ਤਾਂ ਲੱਗ ਰਹੀ 50 ਸਾਲ ਦੀ ਬੇਬੇ।
ਕੌਣ? ਕੋਈ ਗੱਲ ਨਹੀਂ ਵੀ, ਉਮਰ ਹੋਣ ਦੀ ਹੈ, ਇਹ ਚੀਜ਼ਾਂ ਨੂੰ ਆਪਾਂ ਨੂੰ ਮੰਨਣਾ ਪੈਣਾ, ਠੀਕ ਹੈ? ਐਵੇਂ ਉਮਰ ਲੁਕਾ ਕੇ ਕਿੱਥੇ ਜਾਣਾ ਅਸੀਂ?
ਮੈਂ ਕਦੋਂ ਮੰਨਿਆ ਨਹੀਂ ਮੈਂ।
ਹੋਰ ਨਹੀਂ, ਤੂੰ ਐ ਜੋ ਕਹਿੰਦੇ ਕਿ ਮੈਂ ਲੱਗਣ ਦੀ ਫਿਰ 50 ਸਾਲ ਦੀ ਬੇਬੇ।
ਬੁੱਕਲ ਮਾਰੀ ਨਾ, ਬੁੱਕਲ ਮੈਂ ਘੱਟ ਮਾਰ।
ਨਹੀਂ, ਬੁੱਕਲ ਮਾਰਨਾ 50 ਸਾਲ ਦਾ ਬੰਦਾ ਬੇਬੇ ਥੋੜੀ ਬਣ ਜਾਂਦਾ ਹੁੰਦਾ ਫਿਰ।
ਬਣ ਜਾਂਦਾ।
ਐਵੇਂ ਬਣ ਜਾਂਦਾ।
ਚਲੋ ਜੀ, ਵਿਹੜਾ ਆਪਾਂ ਨੇ ਐਨ ਕਰਤਾ ਟਿਚਨ ਟੈਨ ਤੇ ਗਗਨ ਦੀ ਡਿਊਟੀ ਲਾਈ ਹੋਈ ਆਪਾਂ ਨੇ।
ਮੈਂ ਕੱਲ ਤੁਰ ਜਾਣਾ।
ਹੋਰ?
ਮੈਂ ਗਗਨ ਕੋਲ ਵਿਹੜਾ ਸਾਫ਼।
ਮੈਂ ਲਾਹ ਲੈ ਲਵਾਂ ਗਗਨ ਦਾ, ਮੈਂ ਕਿਹਾ ਹੁਣ ਗਗਨ ਆਈ ਤੇ ਕਰ ਹੀ ਦੇਵੇ।
ਨਹੀਂ, ਮੈਂ ਤਾਂ ਹੀ ਤੇ ਫੈਸਲਾ ਲੈ ਲਿਆ ਕਿ ਮੈਂ ਕੈਨੇਡਾ ਜਾਣਾ।
ਨਹੀਂ, ਮੈਂ ਠੀਕ ਨਹੀਂ ਹੈਗੀ, ਮੇਰੇ ਕੋਲ ਨਾ ਮੇਰੀਆਂ ਕੱਲ ਦੀਆਂ ਲੱਤਾਂ ਬਹੁਤ ਦੁਖਣ ਡਈਆਂ ਨੇ, ਪਤਾ ਨਹੀਂ ਕਿਉਂ।
ਲਾਹਾ ਲੈਣ ਲੱਗੇ ਹੋਏ ਨੇ। ਪਰਮੇਸ਼ਰ ਨੇ ਮੈਨੂੰ ਲੈਣ ਆਉਣਾ ਨਹੀਂ।
ਐ ਕਿਉਂ ਨਹੀਂ ਆਉਣਾ? ਆਉਣਾ।
ਉਦੋਂ ਪਹਿਲਾਂ ਕਿ ਉਹ ਮੈਨੂੰ ਲੈਣ ਆਏ, ਮੈਂ ਕੈਨੇਡਾ ਭੱਗ ਜਾਣਾ ਹੁੰਦਿਆਂ।
ਆ ਤੂੰ ਕਿਹਾ ਸੀ।
ਬਲਿੰਦਰ ਨੇ ਮੈਨੂੰ ਸਰਪ੍ਰਾਈਜ਼ ਦੇਣਾ, ਮੈਂ ਬਲਿੰਦਰ ਨੂੰ ਦੇ ਦੇਣਾ।
ਹਾਂ, ਇਹ ਗੱਲ ਵਧੀਆ, ਇਹ ਕੰਮ ਵਧੀਆ।
ਹਾਏ, ਕੱਚੇ ਵਿਹੜੇ 'ਚ ਯਾਰ ਇਸ ਟਾਈਮ ਪਾਣੀ ਪਾਉ ਕੇ ਬੜਾ ਵਧੀਆ ਲੱਗਦਾ।
ਉਦੋਂ ਟਾਈਮ ਹੀ ਹੋਰ ਸੀ ਗਗਨ, ਹੁਣ ਕਿੱਥੇ? ਲੈ ਫੜ।
ਅੱਗੇ ਪੈ ਜਾਂਦੇ ਆ, ਹੁਣ ਏਸੀ ਵੀ 2 ਮਿੰਟ ਬੰਦ ਹੁੰਦਾ ਤੇ ਗਰਮੀ ਲੱਗਣ ਲੱਗ ਜਾਂਦੀ ਹੈ।
ਪਹਿਲਾਂ ਤੇ ਬਾਹਰ ਹੀ ਪੱਖੇ ਲਾ ਕੇ ਪਏ ਰਹਿੰਦੇ ਹਾਂ। ਆ ਗਿਆ ਪਾਣੀ, ਇਧਰੋਂ ਸਾਫ਼ ਖਿੱਚ ਲੈ। ਆ ਕੂੜਾ ਸਾਰਾ ਇੱਕ ਪਾਸੇ ਕਰ ਦੇ ਨੇਰੀ ਦਾ। ਇਹ ਸਾਡਾ ਟਮਾਟਰ ਸੁੱਕ ਗਿਆ, ਦੇਖ ਲਓ, ਨਜ਼ਰ ਹੀ ਲਾ ਛੱਡੀ ਕਿਸੇ ਨੇ। ਹੋਰ ਚੰਗੇ ਭਲੇ ਇੰਨੇ ਟਮਾਟਰ ਲੱਗਦੇ ਹਨ। ਟਮਾਟਰ ਔਰੰਜ ਰੰਗ ਦੇ ਹੋ ਗਏ, ਸੰਤਰੇ ਬਣ ਗਏ ਟਮਾਟਰ।
ਆਰਗੈਨਿਕ ਟਮਾਟਰ।
ਰਾਤ ਦਾ ਡਸਟਬਿਨ ਵੀ ਟੁੱਟ ਗਿਆ, ਸਾਰਾ ਕੁਝ ਟੁੱਟ ਗਿਆ। ਹੁਣ ਡਸਟਬਿਨ ਵੀ ਲਿਆਉਣੇ ਪੈਣੇ ਨਵੇਂ ਗਗਨ।
ਚੱਲ ਚੱਲੀਏ ਨਾ।
ਆਹੋ, ਸ਼ਾਬਾਸ਼।
ਹੋਰ ਵਿਹਲੀਆਂ ਹੀ ਕਰਨਾ।
ਲੰਗਰ ਕਿਹਨੇ ਲਾਣਾ?
ਲੰਗਰ ਕਿੰਨਾ ਕੁ ਰੱਖਣਾ?
ਤੁਰਿਆ ਮੇਰੇ ਕੋਲ ਜਾਂਦਾ ਨਹੀਂ, ਮੈਂ ਜਾਵਾਂ ਡਸਟਬਿਨ। ਰਾਹ 'ਚ ਮੈਨੂੰ ਚੱਕ ਕੇ ਲਿਆਈਂ ਮੈਨੂੰ ਫਿਰ। ਆ ਸਾਰਾ ਕਰਦੇ, ਰਾਤ ਨੂੰ ਜੋ ਸੈਰ ਕਰਦੇ ਆ, ਫਿਰ ਪੈਰਾਂ ਥੱਲੇ ਪਾਣੀ ਆਉਂਦਾ। ਮੈਂ ਕਿਹਾ ਥੋੜਾ ਜਿਹਾ ਪਾਣੀ ਪਾ ਟਮਾਟਰ ਦੇ ਬੂਟੇ ਨੂੰ।
ਤੁਸੀਂ ਇਹਨੂੰ ਵਿਚਾਰੇ ਨੂੰ ਸੁਕਾ ਹੀ ਛੱਡਿਆ।
ਨਹੀਂ ਨਹੀਂ, ਪਾਣੀ ਮੈਂ ਬਥੇਰਾ ਪਾਇਆ ਸੀ ਇਹਨੂੰ, ਪਤਾ ਨਹੀਂ ਹੋਇਆ ਕੀ ਹੈ ਯਾਰ। ਡਸਟਬਿਨ ਸਾਡਾ ਟੁੱਟ ਗਿਆ, ਹੁਣ ਇੱਥੇ ਕਮੈਂਟ ਨਾ ਕਰ ਦਿਓ ਕਿ ਟੁੱਟਾ ਡਸਟਬਿਨ ਰੱਖਿਆ।
Don't care, ਰਾਤੀ ਸਵਰਨਜੀਤ ਦੀਦੀ ਨੇ ਕਹਿਤਾ ਨਾ ਕਿ ਕੇਅਰ ਨਹੀਂ ਕਰਨੀ ਹੈਗੀ, ਨਹੀਂ ਕੇਅਰ ਕਰਨੀ।
ਹਾਂ, ਸਹੀ ਗੱਲ ਆ। ਉਹ ਵੀ ਲਿਫਾਫਾ ਕੂੜੇ ਵਾਲਾ ਇੱਧਰ ਰੱਖ ਦੇ ਇਹਦੇ ਨਾਲ ਹੀ, ਕਿ ਰਾਤ ਨੂੰ ਹਨੇਰੀ ਆਈ ਤਾਂ ਸਵਾਰ ਕੇ ਢੱਕ ਦੇ ਇਹਨਾਂ ਨੂੰ। ਲੋ, ਸਾਰਾ ਵਿਹੜਾ ਸਾਡਾ ਹੋ ਗਿਆ ਐਨ ਸਾਫ਼ ਪੂਰਾ।
ਠੀਕ ਹੈ।
ਹੁਣ ਅਸੀਂ ਬਹਿ ਕੇ ਕੱਪੜੇ ਕੁਪੜੇ ਫੋਲਡ ਕਰਦੇ ਆ, ਫਿਰ ਦੇਖਦੇ ਆ। ਗਗਨੇ ਉੱਡ ਜਾਣਾ ਹਨੇਰੀ ਨਾਲ।
ਕਿਹੜਾ ਕਿੱਥੇ ਰੱਖਾਂ ਮੇਰੇ ਨੂੰ?
ਆ ਜਿਹੜਾ ਢੱਕਣ ਉੱਤੇ ਰੱਖਿਆ ਈ, ਇਹਨੂੰ ਢੱਕਣ ਨੂੰ ਸਾਈਡ ਤੇ ਰੱਖ ਦੇ ਨਾ, ਸਾਈਡ ਤੇ ਫਸਾ ਦੇ, ਸਾਈਡ ਤੇ ਫਸਾ ਦੇ। ਹਾਂ,
ਤੇ ਆਹ ਲਿਫਾਫਾ ਵੀ ਉੱਡ ਜਾਣਾ, ਇਹ ਕਿਹੜਾ ਨਹੀਂ ਉੱਡਣਾ।
ਇਹ ਤਾਂ ਹੌਲਾ ਏ,
ਨਹੀਂ ਆ ਤੇ ਚੱਲ ਜੇ ਹਨੇਰੀ ਆਈ ਤੇ ਉਹ ਕਰ ਦਾਂਗੇ। ਚ ਪਾਣੀ ਪਾਵਾਂ,
ਅੰਦਰ ਰੱਖ ਲਾਂਗੇ ਕੂੜਾ।
ਅੰਦਰ ਲੋਕ ਲਾ ਕੇ ਰੱਖ ਦਾਂਗੇ।
ਉਹ ਮੈਂ ਪੁਦੀਨਾ ਲਾਇਆ, ਉਹ ਸੁੱਕ ਹੀ ਗਿਆ ਕਰਮਾਂ ਵਾਲਾ, ਉਹਦੇ ਤੇਰੇ ਪੈਰਾਂ 'ਚ।
ਏਦਾਂ ਨਹੀਂ ਨਾ ਹੁੰਦਾ, ਤੇ ਉਹਨੂੰ 24 ਘੰਟੇ ਪਾਣੀ ਚਾਹੀਦਾ।
ਮੈਂ 24 ਘੰਟੇ ਹੀ ਪਾਨੀ ਹਾਂ, ਪਤਾ ਨਹੀਂ ਹੋਇਆ ਹੀ ਨਹੀਂ ਕੀ ਗੱਲ। ਮੈਨੂੰ ਬੜਾ ਸ਼ੌਂਕ ਬੂਟਿਆਂ ਬਾਟਿਆਂ ਦਾ, ਪਰ ਗੱਲ ਬਣਦੀ ਨਹੀਂ ਮੇਰੀ। ਮੌਸਮ ਹੋ ਗਿਆ ਵਧੀਆ ਹਨਾ।
ਨਾ ਠੀਕ ਹੈ, ਪਰ ਰਾਤੀ ਹਨੇਰੀ ਨਾ ਹੋਵੇ ਯਾਰ।
ਗਗਨ, ਤੇਰੇ ਫੋਨ ਦਾ ਗਲਾਸ ਟੁੱਟ ਗਿਆ ਕਿ ਫੋਨ ਹੀ ਟੁੱਟ ਗਿਆ ਤੇਰਾ?
ਗਲਾਸ ਟੁੱਟ ਗਿਆ, ਮੈਂ ਵੀ ਟੁੱਟ ਗਈ।
ਨਹੀਂ, ਤੂੰ ਕਾਹਨੂੰ ਟੁੱਟੇ, ਰੱਬ ਤੇਰੀਆਂ ਲੰਬੀਆਂ ਉਮਰਾਂ ਕਰੇ, ਤੂੰ ਕਾਹਤੋਂ ਟੁੱਟੇ?
ਲੰਬੀਆਂ ਉਮਰਾਂ ਹੋ ਚੱਲੀਆਂ ਸੀ, ਬਚ ਗਈ।
ਆਹੋ, ਗੱਡੀ ਥੱਲੇ ਆ ਜਾਣਾ ਸੀ ਗਗਨ ਨੇ, ਗਗਨ ਗਗਨ ਹੋ ਜਾਣਾ ਸੀ। ਗਗਨ, ਸਬਜ਼ੀ ਆਪਣੀ ਬਣੀ ਪਈ ਹੈ ਕੱਦੂ ਦੀ, ਫੁਲਕੇ ਲਾਣੇ ਬਸ ਆਪਾਂ ਨੇ ਹਨਾ। ਚੱਲ ਕੱਪੜੇ ਲਾਈਏ ਤੇ ਫੋਲਡ ਕਰੀਏ।
ਉਹ ਗੁਰਦੁਆਰੇ ਜਾਣਾ ਸੀ ਪਾਪਾ ਨਾਲ ਵੀ।
ਹਾਏ ਨੀ, ਰੋਜ਼ ਕਹਿੰਦੇ ਆ ਗੁਰਦੁਆਰੇ, ਰੋਜ਼ ਕਹਿੰਦੇ ਆ ਗੁਰਦੁਆਰੇ। ਸਤਿ ਸ਼੍ਰੀ ਅਕਾਲ। ਆਹ ਦੇਖ ਮੱਛਰ ਫਿਰਨ ਡਿਆ। ਮੈਨੂੰ ਐ ਤਾਜ਼ੇ ਤਾਜ਼ੇ ਪ੍ਰੈਸ ਹੋ ਜਾਣ ਹੋ ਜਾਣ, ਨਹੀਂ ਤਾਂ ਬਾਅਦ ਚ ਨਹੀਂ ਹੁੰਦੇ। ਸਾਰੇ ਕਲਿੱਪ ਜੇ ਲਾ ਕੇ ਗਗਨ ਡੱਬੇ ਚ ਪਾ ਦੀ, ਤੇ ਧੁੱਪ ਚ ਨਾ ਸੜ ਜਾਂਦੇ, ਟੁੱਟ ਜਾਂਦੇ ਨੇ ਛੇਤੀ।
ਆ ਪਲਾਸਟਿਕ ਦੀ ਤਾਂ ਵੈਸੇ
ਹਾਂ, ਆਹ ਨਿੱਕਰ ਸਾਂਭ ਕੇ ਰੱਖੋ, ਪੰਚ ਸਾਹਿਬ ਨੇ ਵੇਖ ਲਈ ਨਾ, ਪੰਚ ਸਾਹਿਬ ਨੇ ਕਹਿਣਾ ਕਿ ਇਹ, ਹਾਂ, ਪੰਚ ਸਾਹਿਬ ਨੇ ਕਹਿਣਾ ਕਿ ਇਹ ਨਿੱਕਰ ਦਾ ਬਹੁਤ ਸਪੈਸ਼ਲ ਹੈ ਫਤਿਹ ਦੀ ਇਹ।
ਪੰਚ ਸਾਹਿਬ ਵਿਚਾਰੇ ਫੇਰ ਬਿਜ਼ੀ ਹੋ ਗਏ ਨੇ, ਨਹੀਂ ਤੇ ਉਹ ਰੋਜ਼ ਕਮੈਂਟ ਕਰਦੇ। ਲੈ ਹੋਰ
ਰੱਬਾ ਹਵਾ ਚਲਾ ਦੇ, ਪਰ ਹਨੇਰੀ ਨਾ ਚਲਾਈ ਇੰਨੀ ਜ਼ਿਆਦਾ।
ਹੋਰ ਹਨੇਰੀ ਨਾ ਆਏ ਉਹ ਦੇਖੀ ਚਿੜੀਆਂ ਸੋਹਣੀਆਂ।
ਹਾਂ, ਇਸ ਟਾਈਮ ਸਾਰੀਆਂ ਇੱਧਰ ਜਾਂਦੀਆਂ ਉੱਡ ਉੱਡ ਕੇ ਚਿੜੀਆਂ, ਚਿੜੀਆਂ ਵੀ ਤੋਤੇ ਵੀ।
ਹਾਂ,
ਡੱਬੇ 'ਚ ਹੀ ਪਾ ਦੇ। ਹਾਂ, ਇੰਨੀ ਖੇਚਲ ਕਰਨ ਡਈ ਇਹਦੇ ਨਾਲ ਲਾਉਣ ਦੀ।
ਮੈਂ ਲਾਂਦੀ ਪਹਿਲਾਂ ਕੱਪੜੇ ਲਾ ਕੇ ਰੱਖਦਾ।
ਆਹ ਤਾਂ ਪ੍ਰੈਸ ਕਰਨੇ। ਅੱਛਾ, ਸਵੇਰੇ ਸੰਡੇ ਆ ਸੱਚ ਹਨਾ।
ਕੱਲ ਤੇ ਸੰਡੇ ਆ।
ਤੂੰ ਘਰੇ ਹੀ ਵਾਚ ਲਾ ਕੇ ਘੁੰਮਣ ਡਈ, ਕੀ ਗੱਲ ਫੁਕਰੀ ਬਣਦੀ?
ਤੂੰ ਫੁਕਰੀ ਬਣਦੀ। ਵਾਚ ਵੇਖੋ
ਇਹ ਵੀ ਕਿਹਾ ਗਗਨ ਫੁਕਰੀ।
ਹੁਣ ਨਹੀਂ, ਨਹੀਂ, ਹੁਣ ਇਹ ਨਾ ਕਿਹੋ ਕਿ ਗਗਨ ਵਾਚ ਹਾਂ ਘਰੇ ਲਾਉਂਦੇ ਆ। ਵੇਖੋ, ਮੇਰੀ ਗੱਲ ਸੁਣੋ, ਜਿਹੜਾ ਅਸੀਂ ਪਾਣੀ ਵਾਲਾ ਕੰਮ ਧੰਦਾ ਕਰਦੇ ਆ, ਨਹੀਂ ਲੱਗਦੀ ਹੁੰਦੀ ਵਾਚ। ਕਈ ਵਾਟਰਪ੍ਰੂਫ ਵੀ ਹੁੰਦੀ, ਪਰ ਫਿਰ ਵੀ ਅਨਕੰਫਰਟੇਬਲ ਲੱਗਦਾ।
ਇਹ ਵਾਟਰਪ੍ਰੂਫ ਹੈ।
ਪਰ ਫਿਰ ਵੀ ਗਗਨ ਉਨੀ ਵਧੀਆ ਨਹੀਂ
ਚਾਹੁੰਦੇ ਟਾਈਮ ਦੇ ਪਾਬੰਦ ਹੋਣਾ, ਟਾਈਮ ਤੇ ਹਰੇਕ ਚੀਜ਼ ਕੰਮ ਕਰਨਾ ਤੇ ਵਾਚ ਲਾ ਕੇ ਫਿਰਿਆ ਕਰੋ, ਠੀਕ ਹੈ?
ਹਾਂ, ਗਗਨ ਵਾਂਗੂ।
ਹੁਣ ਮੈਂ ਇਹ ਵੀ ਲਾ ਦੇਣੀ, ਮੈਨੂੰ ਫੀਸ।
ਉਹ ਡੱਬਾ ਲਿਆ ਚੱਕ ਕੇ, ਪਿੱਛੇ ਪਿਆ ਈ ਉੱਥੇ। ਇੱਧਰ ਆ, ਇੱਧਰ ਡੱਬਾ ਪਿਆ ਚੁਟਕੀਆਂ ਵਾਲਾ, ਇੱਧਰ ਆ ਚਾਦਰ ਦੇ ਪਿੱਛੇ। ਗਮਲਾ ਹੀ ਹੈ ਤੇ ਮੈਂ ਗਮਲੇ 'ਚ ਹੀ ਪਾ ਕੇ ਰੱਖੀਆਂ।
ਮੇਰੀ ਗੱਲ ਸੁਣ।
ਹਾਂ, ਕੀ ਹੋ ਰਿਹਾ ਹੈ?
ਵਾਸਤੇ।
ਠੀਕ ਹੈ। ਐਡੀ ਸਵੇਰੇ ਕਿਉਂ ਗਿਆ? ਛੁੱਟੀ ਅੱਜ।
ਛੁੱਟੀ ਹੈ, ਅੱਜ ਸੰਡੇ ਹੈ। ਮੈਂ ਕਿਹਾ ਮੈਂ ਨਹਾ ਕੇ ਆਵਾਂ ਤੇ ਇਸ ਟਾਈਮ 10 ਵਜੇ ਪਏ ਨੇ ਤੇ ਮੈਂ ਸੋਚ ਰਿਹਾ ਸੀ ਆਪਣਾ ਨਹਾ ਕੇ ਨਾ ਫਿਰ ਆਪਾਂ ਪੂੜੀਆਂ ਖਾਵਾਂਗੇ ਤੇ ਆਰਾਮ ਨਾਲ
ਓਹੋ, ਸਾਨੂੰ ਨਹੀਂ, ਭਾਜੀ ਨੂੰ ਅੱਜ ਸੌਣ ਨਹੀਂ ਦੇਣਾ। ਅੱਜ ਭਾਜੀ ਕੋਲੋਂ ਕੰਮ ਕਰਾਉਣਾ ਸਾਰਾ ਘਰ ਦਾ। ਪੂੜੀਆਂ ਖਾ ਕੇ।
ਜੇ ਮੈਂ ਪੂੜੀਆਂ ਬਣਾਵਾਂ ਹੀ ਨਾ, ਦੱਸੋ ਮੈਨੂੰ।
ਹਾਂ, ਤੁਸੀਂ ਸੱਚ ਤੁਹਾਨੂੰ ਕਿਹਨੇ ਕਿਹਾ ਕਿ ਪੂੜੀਆਂ ਬਣਨੀਆਂ ਜੀ? ਅਸੀਂ ਕੈਂਸਲ ਕਰ ਕਿਹੜੀ ਖੁਸ਼ੀ 'ਚ?
ਸੰਡੇ ਅੱਜ ਤਾਂ ਪੂੜੀ ਬਣਨੀ ਚਾਹੀਦੀ ਹੈ। ਸੰਡੇ ਦੀ।
ਸੰਡੇ ਦੀ ਖੁਸ਼ੀ।
ਉਹ ਛੋਲੇ ਜੋ ਭਿਓਏ ਮੈਂ ਰਾਤ ਦੇ, ਤੇ ਜੇ ਛੋਲੇ ਭਿਓਏ ਤਾਂ ਮਤਲਬ ਛੋਲੇ ਮਤਲਬ ਪੂੜੀਆਂ।
ਛੋਲੇ ਮਤਲਬ ਪੂੜੀਆਂ ਦੇ ਨਾਲ ਬਣਨਗੀਆਂ। ਨਹੀਂ, ਬਾਹਰੋਂ ਲਿਆ ਕੇ ਖਾਣ ਨਾਲੋਂ ਚੰਗਾ ਕਿ ਆਪਾਂ ਘਰੇ ਬਣਾ ਲਈਏ, ਹਨਾ?
ਘਰੇ ਬਣਾ ਕੇ ਆਰਾਮ ਨਾਲ ਇੱਥੇ ਖਾਵਾਂਗੇ, ਪੱਖੇ ਥੱਲੇ, ਕੂਲਰ ਥੱਲੇ ਆਰਾਮ ਨਾਲ।
ਦੇ ਬੱਲੇ, ਕਿੱਡੀ ਫੀਲਿੰਗ ਚੱਕੀ ਹੋਈ ਹੈ।
ਚਲੋ ਬਈ।
ਕਿੱਡੀ ਪੂੜੀਆਂ ਦੀ ਫੀਲਿੰਗ।
ਭਾਵੇਂ ਮਿਲਣ ਰੋਟੀਆਂ।
ਹਾਂ, ਆਉਂਦਿਆਂ ਨੂੰ ਭਾਵੇਂ ਚਾਰ ਨਾਲ ਪਰੌਂਠੀਆਂ ਮਿਲਣ। ਭਾਜੀ, ਤੁਸੀਂ ਚੱਲੇ ਨਹਾਣ।
ਐ ਤਾਂ ਜੇ ਅਚਾਰ ਨਾਲ ਰੋਟੀਆਂ ਪਕਾ ਦੋਗੇ ਤਾਂ ਵੀ ਖਾ ਲਾਂਗੇ।
ਹਾਂ, ਸੁੱਕੀਆਂ ਰੋਟੀਆਂ ਵੀ ਖਾ ਲਾਂਗੇ ਲੂਣ ਨਾਲ, ਹਨਾ, ਐਡਾ ਕੋਈ ਚੱਕਰ ਨਹੀਂ।
ਵਧੀਆ ਬੰਦੇ ਨੇ ਬਾਸੀ।
ਬਾਸੀ ਜਿਹੜੇ ਬੰਦੇ ਹੁੰਦੇ ਨੇ, ਬੜੇ ਠੰਡੇ ਮਿਜਾਜ ਦੇ ਹੁੰਦੇ।
ਦੀਦੀ, ਉਹਨੂੰ ਭੇਜ, ਦਮਨ ਨੂੰ, ਚਾਹ ਪੀ ਲਿਆ ਗਈ ਦਮਨ।
ਪੀਓ ਚਾਹ ਫਟਾਫਟ। ਸੰਡੇ ਆ ਜੀ ਅੱਜ ਤੇ ਅੱਜ ਸਾਰੇ ਲੇਟ ਉੱਠੇ ਨੇ, 10 ਕੁ ਵਜੇ ਉੱਠੇ ਨੇ। ਮੈਂ ਪਰ ਜਿਹੜੇ ਸਿਰ ਕਹਿੰਦੇ ਬੰਦੇ ਜ਼ਿੰਮੇਵਾਰੀ ਹੋਏ, ਚਾਹੇ ਕੁਛ ਨਹੀਂ ਕਰਨਾ ਸੀ, ਮੈਂ ਦੁੱਧ ਲੈਣਾ ਸੀ 8 ਵਜੇ, ਦੋਧੀ ਨੇ ਆਉਣਾ, ਮੈਂ 6 ਵਜੇ ਦੀ ਉੱਠੀ ਬੈਠੀ ਆ, ਹਾਏ ਕਿਤੇ 8 ਨਾ ਵੱਜ ਜਾਣ, ਹਾਏ ਦੋਧੀ ਬੈਲਾਂ ਨਾ ਮਾਰੀ ਜਾਏ।
ਜੇ ਤੁਸੀਂ 6 ਵਜੇ ਉੱਠ ਕੇ 2 ਘੰਟੇ ਪਹਿਲਾਂ ਕਹਿ ਰਹੇ ਕਿ 8 ਨਾ ਵੱਜ ਜਾਣ, ਉਹ ਤੁਹਾਡੀ ਗਲਤੀ।
ਨਹੀਂ, 6 ਵਜੇ ਉੱਠ ਗਈ ਮੈਂ, ਲੰਮੇ ਪਈ ਰਹੀ ਬਸ, ਪਾਠ ਪੂਠ ਕਰ ਲਿਆ ਮੈਂ।
ਤੁਹਾਨੂੰ ਨਾ ਤੌਲੀਆ ਲੱਭ ਗਿਆ, ਜਦੋਂ ਧੋ ਕੇ ਉੱਥੇ ਟੇਬਲ ਤੇ ਸੁੱਟ ਕੇ ਜਾਂਦੇ ਉਦੋਂ ਭੱਜ ਲੈ। ਦੇਖਿਆ, ਆਪਣੀ ਗਲਤੀ ਪਤਾ ਸੀ ਨਾ।
ਮੰਨ ਗਏ ਗਲਤੀ।
ਹਾਂ, ਗਲਤੀ ਮੰਨ ਗਏ। ਦਮਨ।
Water Enjoy.
enjoy.
ਪੰਜੋਏ।
ਹਾਂ।
ਉੱਥੇ ਸਲਾਹ ਕੀਤੀ ਜਾਣ ਦੀ। ਪਾਪਾ ਕਹਿੰਦੇ ਇੰਜੋਏ ਕਰਕੇ ਆਉਂਦੇ ਆ ਫੁੱਲ ਡੇ।
ਫਿਰ ਪਲਾਨ ਚੇਂਜ ਹੋ ਗਿਆ।
ਫਿਰ ਪਲਾਨ ਚੇਂਜ।
ਤੁਸੀਂ ਜਿਹੜੀ ਬਿਗ ਨਿਊਜ਼ ਉਹ ਤੇ ਦੇ ਨਹੀਂ ਰਹੇ ਕਿ ਪਲਾਨ ਚੇਂਜ ਹੋ ਗਿਆ। ਹੁਣ ਪਲਾਨ ਬਣਿਆ ਵੀ ਮੈਂ ਨਹਾ ਕੇ ਪੂੜੀਆਂ ਖਾ ਕੇ ਤੇ ਅਸੀਂ ਸੌਂ ਜਾਣਾ। ਦਮੂ, what you think?
ਦਮਨ, ਪਾਪਾ ਕੋਲੋਂ ਗਾਲਾਂ ਪੈ ਗਈਆਂ ਸਿਰ ਸਿਰ।
ਲੋ ਜੀ, ਪਲੇਟ ਵੇਖ ਕੇ ਜਿਹਨੂੰ ਭੁੱਖ ਨਹੀਂ ਵੀ ਲੱਗੀ, ਉਹਨੂੰ ਵੀ ਲੱਗ ਜਾਣੀ। ਤੇ ਫਤਿਹ ਸਾਡਾ ਦਊਗਾ ਰਿਵਿਊ। ਫਤਿਹ ਨਹਾਈ ਧੋਈ ਕਰਕੇ ਇੱਥੇ ਆ ਕੇ ਬੈਠ ਗਿਆ। ਕਿੱਦਾਂ ਬਣੇ ਫਤਿਹ? ਛੋਲੇ ਪੂਰੀ ਕਿੱਦਾਂ ਲੱਗ ਰਹੇ? ਫੁੱਲ ਘੈਂਟ।
ਛੋਲੇ ਭਟੂਰੇ।
ਛੋਲੇ ਭਟੂਰੇ ਪੂਰੇ ਟੇਸਟੀ ਬਣੇ ਆ, ਹੈਂ?
ਹਾਂਜੀ।
ਤੇ ਆ ਜਾਓ ਜੀ, ਤੁਸੀਂ ਵੀ ਜਿਹਨੇ ਛੋਲੇ ਪੂੜੀਆਂ ਖਾਣੇ ਨੇ ਤੇ ਆ ਜਾਓ। ਫਤਿਹ ਤੇ ਲੈ ਰਿਹਾ ਪੂਰੇ ਨਜ਼ਾਰੇ। ਤੁਹਾਨੂੰ ਉਹ ਤੌਲੀਆ ਕਿਹਨੇ ਦਿੱਤਾ ਥੱਲੇ ਵਿਛਾ ਕੇ?
ਦੀਦੀ
ਦੀਦੀ ਨੇ ਇਹ ਨਹੀਂ ਵਿਛਾਣਾ ਪੁੱਤ, ਮੈਂ ਕੁਝ ਹੋਰ ਦਿੰਨੀ ਆ। ਲਓ ਜੀ, ਅਸੀਂ ਕਰ ਲਈ ਪਿੰਡ ਜਾਣ ਦੀ ਤਿਆਰੀ। ਉਧਰ ਭਾਜੀ ਨੂੰ ਅਸੀਂ ਕੰਮ ਲਾ ਰੱਖਿਆ ਰਸੋਈ 'ਚ ਤੇ ਪਰ ਅਸੀਂ ਨਹੀਂ ਦਿਖਾਣਾ ਹੈਗਾ, ਭਾਜੀ ਸਾਡਾ ਬਹੁਤ ਕੰਮ ਲਾਉਂਦਾ, ਨਜ਼ਰ ਨਾ ਲੱਗ ਜਾਏ ਕਿਤੇ। ਇੱਧਰ ਮੇਰੇ ਸਰਦਾਰ ਜੀ ਪੱਗ ਬੰਨਣ ਲੱਗ ਗਏ, ਪਿੰਡ ਜਾਣ ਦੀ ਤਿਆਰੀ ਕਰ ਰਹੇ ਨੇ। ਉਹ ਵਾਓ, ਦਿਖਾਇਓ। ਫਤਿਹ ਸਿੰਘ ਜੀ ਪੱਗ ਤਾਂ ਬੰਨ੍ਹਦੇ ਪਰ ਜੂੜਾ ਸਾਰਾ ਖਿਲਾਰ ਲੈਂਦੇ ਪੱਗ ਬੰਨਣ ਲੱਗੇ। ਹੈ ਫਤਿਹ?
ਨਹੀਂ, ਜੂੜਾ ਨਹੀਂ ਖਿਲਾਰਦੇ।
ਹਾਂਜੀ, ਉਹ ਪ੍ਰੈਸ ਦਾ ਰੇਟ ਦੱਸਤਾ ਹੀ ਤੁਹਾਨੂੰ, ਬਾਰ-ਬਾਰ ਸਾਰੇ ਪੁੱਛ ਰਹੇ ਪ੍ਰੈਸ ਕਿੰਨੇ ਦੀ ਹੈ।
1000, 1000 ਰੁਪਏ।
ਪੂਰੇ 1000 ਰੁਪਏ ਦੀ ਜੇ, ਨਾ 1 ਰੁਪਈਆ ਘੱਟ ਤੇ ਨਾ 1 ਰੁਪਈਆ ਵੱਧ। ਦਮਨ ਬੇਟੇ, ਆਪਣਾ ਸਾਰਾ ਸਮਾਨ ਚੱਕ ਲਓ ਪੁੱਤਰੀ।
ਨਾ ਹੀ ਇੱਕ ਤੁਹਾਡੇ ਕੋਲ ਵੱਧ ਲੈਣਾ, ਵੱਧ ਲੈ ਸਕਦੇ ਆ, ਘੱਟ ਨਹੀਂ ਲੈਣਾ।
ਤੇ ਦਮਨ, ਮੈਂ ਚਲੀ ਜਾਵਾਂਗੀ, ਜੀ ਲੱਗ ਜਾਏਗਾ? ਤੁਸੀਂ ਦੋਨਾਂ ਟੀ-ਸ਼ਰਟ ਸੇਮ ਸੇਮ ਪਾਈ, ਜੀ ਲੱਗ ਜਾਏਗਾ? ਰੋਂਦੀ ਤਾਂ ਨਹੀਂ? ਰੋਂਦੀ ਤਾਂ ਨਹੀਂ?
ਹਾਏ, ਆ ਕੀ?
ਇਹ ਉਹ ਲੱਗ ਗਈ ਹੁਣ ਮੈਨੂੰ ਲੱਗਦਾ ਇੱਥੇ ਵੈਕਸ।
ਨਹੀਂ ਨਹੀਂ।
ਵੈਕਸ ਲੱਗੀ ਹੋਈ ਹੈ।
ਹਾਂ, ਨੋਜੀ ਤਾਂ ਨੀ ਲੱਗ ਗਈ ਫਤਿਹ ਦੀ? ਫਤਿਹ ਦੀ ਨੋਜੀ ਤਾਂ ਨੀ ਲੱਗ ਗਈ? ਇਹਦਾ ਮਤਲਬ ਤੁਸੀਂ ਇੱਕ ਮੇਰੀ ਟੀ-ਸ਼ਰਟ ਇੱਥੇ ਰੱਖੀ ਹੋਈ, ਵਾਹ ਵਾਹ ਤੁਹਾਡੇ, ਸ਼ਾਬਾਸ਼।
ਦੋਨਾਂ ਨੇ ਸੇਮ।
ਲਾਓ, ਦੋ ਮੇਰੀ ਇੱਕ ਟੀ-ਸ਼ਰਟ।
ਨਾ ਗਗਨ ਦੇ ਨਾ, ਦਮੂ ਦੇ ਨਾ।
ਤੁਸੀਂ ਮੇਰੀ ਰੈੱਡ ਦੇ ਦੋ, ਆਹ ਲੈ ਜਾਓ।
ਕਿਹੜੀ ਤੇਰੀ ਰੈੱਡ?
ਰੈੱਡ ਦੀਦੀ ਵਾਲੀ।
ਉਹ ਨਹੀਂ ਦਿੰਦੀ, ਉਹ ਤੇ ਦੀਦੀ ਵਾਲੀ, ਉਹ ਮੰਗੇਗੀ ਤੇ ਦੇ ਦਾਂਗੀ। ਲੈ ਹੋਰ ਫਿਰ। ਨਹੀਂ ਨਹੀਂ, ਚਲੋ ਚਲੋ ਵੀ ਆ ਜਾਓ ਦੀਦੀ, ਭਾਜੀ ਨੇ ਸਾਰਾ ਸਮਾਨ ਸਮੂਨ ਪੈਕ ਕਰ ਲਿਆ। ਭਾਜੀ ਨੂੰ ਬਹੁਤ ਖੁਸ਼ੀ ਚੜ ਰਹੀ ਕਿ ਭਾਜੀ ਪਿੰਡ ਚੱਲੇ ਨੇ। ਇੱਕ ਸਹੁਰੇ ਗਿਆ ਹੋਇਆ ਭਾਈਆ, ਇੱਕ ਸਾਡਾ ਭਾਈਆ ਅੱਜ ਆਪਣੇ ਪੇਕੇ ਚੱਲਾ ਤੇ ਇਹਨਾਂ ਨੂੰ ਬਹੁਤ ਚਾਅ ਚੜਿਆ ਹੋਇਆ। ਤੇ ਇੱਕ ਕਮੈਂਟਾਂ 'ਚ ਪੁੱਛ ਰਹੇ ਸੀਗੇ ਕਿ ਦੀਦੀ ਤੁਹਾਡੇ ਮੰਮੀ ਕਿੱਥੇ ਨੇ, ਤੇ ਮੰਮੀ ਸਾਡੇ ਆਪਣੇ ਗਏ ਹੋਏ ਨੇ ਭੈਣ ਦੇ ਕੋਲ, ਤਾਂ ਹੀ ਮੈਂ ਇੱਧਰ ਆਈ ਹਾਂ, ਨਹੀਂ ਤੇ ਮੈਂ ਉੱਥੇ ਰੁਕ ਸਕਦੀ ਸੀਗੀ। ਠੀਕ ਹੈ, ਹਾਂਜੀ। ਫਤਿਹ, ਬੱਝ ਗਿਆ ਪਰਨਾ? ਚਲੋ ਜੀ, ਜਾ ਕੇ ਛੱਜੀ ਰੋਟੀ ਬਣਾਉਂਦੇ ਆ ਆਪਾਂ। ਕੀ ਗੁੰਮ ਹੋ ਗਿਆ ਦਮੂ ਤੇਰਾ?
ਸਬਜ਼ੀਆਂ ਰੋਟੀਆਂ ਬਣਾ ਬਣਾ ਕੇ ਮਰ ਚੱਲੇ ਆ।
ਸਬਜ਼ੀਆਂ ਰੋਟੀਆਂ ਬਣਾ ਬਣਾ ਕੇ ਪਾਗਲ ਹੋ ਚੱਲੇ ਆ ਸੱਚੀ।
ਬਸ ਸਾਰਾ ਦਿਨ ਆਹੀ ਹਨਾ? ਬਣਾ ਲਓ, ਖਾ ਲਓ।
ਪਰ ਆਪਾਂ ਭੱਜ ਨਹੀਂ ਸਕਦੇ ਹੈਗੇ ਇਸ ਕੰਮ ਤੋਂ, ਆਪਾਂ ਨੂੰ ਕਰਨਾ ਪੈਣਾ। ਨੀ ਮਾਂ ਸਦਕੇ ਦੀ ਦੀਦੀ, ਇਹ ਪਰਨਾ ਦੇ ਕਿੰਨਾ ਸੋਹਣਾ ਬੰਨਿਆ ਮੇਰੇ ਪੁੱਤ ਨੇ।
ਗਗਨ, ਮੇਰੀ ਟੀ-ਸ਼ਰਟ ਨਹੀਂ ਲੱਭਣ ਡਈ ਯਾਰ।
ਕਿਹੜੀ ਟੀ-ਸ਼ਰਟ?
ਇਹਦੇ ਨਾਲ ਦੀ ਧੋ ਕੇ ਫੋਲਡ ਕੀਤੀ ਸੀ।
ਫਿਰ ਵਿੱਚ ਉਹ ਤੇ ਦਿਖਾਓ। ਓ ਵਾਓ, ਬਹੁਤ ਸੋਹਣਾ ਲੱਗ ਰਿਹਾ ਟਿੰਡੇ।
ਸਰਦਾਰ ਨੇ ਪਰਨਾ ਬੰਨ ਲਿਆ।
ਹਾਂ।
ਸੋਹਣੇ ਨੇ ਨੀ।
ਸਰਦਾਰ ਜੀ ਆਏ ਹੈ, ਪਾਪਾ ਪਰਨਾ ਕਹਿੰਦਾ।
ਪਾਪਾ, ਪਰਨਾ ਤਾਂ ਦੇਖ ਲਓ।
ਪਾਪਾ ਨੇ ਕਹਿ ਤਾਂ ਦਿੱਤਾ, ਓ ਯੈਸ। ਓਏ ਹੋਏ, ਭੈਣ ਸੈੱਟ ਕਰਦੀ ਪਈ ਪਰਨਾ।
ਹੋ ਗਿਆ।
ਅਰੇ ਵਾਹ, ਸੈੱਟ ਹੋ ਗਿਆ ਪਿੱਛੋਂ ਸਾਰਾ।
ਚੌਪਸਟਿਕ ਹੈ ਇਹ ਤਾਂ।
Yeah, this is chopsticks.
ਕੁਛ ਨਹੀਂ ਹੁੰਦਾ ਇਧਰ ਹੀ ਤਾਂ ਬਾਹਰ ਦੇਖ ਰਹੇ ਪਰ।
ਹਾਂਜੀ।
ਉਧਰ ਤਾਂ ਪਰ ਬਾਦਲ ਨੇ।
ਤੇ ਬਾਹਰ ਦੇਖੋ ਜੀ, ਮੌਸਮ ਅੱਜ ਫੇਰ ਲੱਗ ਰਿਹਾ ਖਰਾਬ ਜਿਹਾ ਹੋਇਆ ਪਿਆ ਹੈ। ਮੈਨੂੰ ਲੱਗਦਾ ਹਨੇਰੀ ਫੇਰ ਆਊਗੀ। ਤੇ ਫਤਿਹ ਬਾਰ-ਬਾਰ ਪਾਪਾ ਨੂੰ ਪਰਨਾ ਦਿਖਾਣ ਆ ਰਿਹਾ। ਫਤਿਹ, ਪਾਪਾ ਫਤਿਹ ਦਾ ਪਰਨਾ ਦੇਖੋ।
वाह वाह वाह, क्या सीन कैप्चर किया हमने, हैं ਫਤਿਹ?
ਖੁਦ ਬੰਨ੍ਹੀ ਹੈ ਨਾਲ।
ਹਾਂ, ਮੇਰੇ ਪੁੱਤ ਨੂੰ ਖੁਦ ਬੰਨ੍ਹਣਾ ਆ ਗਿਆ ਪਰਨਾ, ਹੈ ਨਾ? ਚਲੋ।
ਜਿਹੜਾ ਜੂੜਾ ਹੁੰਦਾ ਨਾ ਇਹਦਾ, ਇਹਨੂੰ ਪਹਿਲਾਂ ਨਾ ਦੱਸਾਂ ਕੀ ਕਰਨਾ ਹੁੰਦਾ?
ਹਾਂਜੀ। ਹਾਂਜੀ।
ਇਹਦਾ ਜੂੜਾ ਨਾ ਏਦਾਂ ਏਦਾਂ ਥੋੜਾ ਜਿਹਾ ਗੋਲ ਬਣਾ ਲੈਣਾ।
ਹਾਂ।
ਜਦੋਂ ਬੰਨ੍ਹਨੀ ਹੁੰਦੀ ਨਾ, ਜੇ ਏਦਾਂ ਬਾਂਹ ਵੱਜੇ ਤੇ ਥੱਲੇ ਗਿਰ ਜਾਂਦਾ। ਪਿੱਛੋਂ ਕਰਕੇ ਨਾ ਏਦਾਂ ਏਦਾਂ ਕਰਕੇ, ਏਦਾਂ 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 ਕਰਕੇ ਨਾ, ਆਹ ਲੈ ਜਾਇਆ ਕਰੋ ਇੱਥੋਂ, ਫਿਰ ਪਾ ਲਿਆ ਕਰੋ ਇੱਥੋਂ।
ਇਹ ਮੈਂ ਤੁਹਾਡੀ ਨਜ਼ਰ ਲਾ ਲਾਂ? ਹੈਂ, ਇੱਕ ਫਿਰ ਭੰਗੜੇ ਦਾ ਸਟੈਪ ਹੋ ਜੇ ਸਰਦਾਰਾ।
ਬਸ।
ਇੱਕ ਬਸ ਯਾਰ। ਉਹ ਆ ਗਈ, ਆ ਗਈ, ਹਨੇਰੀ ਆ ਗਈ ਓਏ, ਹਨਾ?
ਮੈਂ ਹਨੇਰੀ ਨੂੰ ਰੋਕਦਾ।
ਪਤਾ ਜਦੋਂ ਪਾਪਾ ਕੋਲ ਜਾਵਾਂਗੇ, ਪੱਗ ਬੰਨ੍ਹ ਕੇ ਜਾਇਓ, ਹੈਨਾ?
ਜੇ ਪੂਣੀ ਕਰਾਣੀ ਹੋਵੇ?
ਪਾਪਾ ਕੋਲ ਕਰਾ ਲਾਂਗੇ।
ਪਾਪਾ ਕੋਲ ਨਹੀਂ, ਉਹਦੇ ਕੋਲ ਜਿਹੜੀ ਅੰਦਰ ਹੁੰਦੀਆਂ ਨੇ ਕੁੜੀਆਂ।
ਹਾਂ।
ਉਹਨਾਂ ਨੂੰ ਮੈਂ ਤੇਰਾ ਫੜੋ ਮੇਰੀ ਪੱਗ ਫੜੋ।
ਅੱਛਾ, ਏਅਰਪੋਰਟ, ਏਅਰ ਹੋਸਟੈਸ ਤੋਂ।
ਹਾਂ।
ਠੀਕ ਹੈ।
ਮੇਰੀ ਪੂਣੀ ਫੜੋ।
ਮੇਰੀ ਜਾਨ ਜੀ, ਨਿੱਕੀ ਜੀ, ਨਿੱਕੀ ਜੀ। ਹੈਂ ਦੀਦੀ? ਦੀਦੀ ਨੇ ਕਿੱਡੀ ਖੁਸ਼ੀ ਚੜ੍ਹਨ ਦੀ, ਦੀਦੀ ਚੱਲੀ ਸਹੁਰੇ ਆਪਣੇ ਤੇ ਦੀਦੀ ਨਵਾਂ ਟਰੈਕ ਸੂਟ ਪਾ ਕੇ ਆਈ। ਤੇ ਬਾਹਰ ਮੈਂ ਵੀ ਹਨੇਰੀ ਆਉਣ ਵਾਲੀ, ਫਤਿਹ ਕਹਿੰਦਾ ਤੇ ਆਪਣੀ ਮਰੂਤੀ, ਮੈਂ ਕਿਹਾ ਜੀ ਉਹ ਉੱਡ ਵੀ ਸਕਦੀ ਏ, ਉਹ ਚਾਬੀਆਂ ਵਾਲੀ ਗੱਡੀ ਆ ਉਹ, ਤੇ ਅਸੀਂ ਟਾਈਮ ਨਾਲ ਨਿਕਲੀਏ।
ਜਿਹੜਾ ਡਰਾਈਵਰ ਉਹ ਬੜਾ ਭਾਰਾ ਹੁੰਦਾ।
ਦੁਪਹਿਰੀ ਤੁਸੀਂ ਸੌਂ ਗਏ, ਤੁਸੀਂ ਸਾਰਿਆਂ ਨੂੰ ਸੁਸਤੀ ਚੜ੍ਹਾਤੀ, ਤੁਹਾਨੂੰ ਸੌਣਾ ਨਹੀਂ ਸੀ ਚਾਹੀਦਾ।
ਬੜੀ ਗਲਤੀ ਕਰ ਲਈ।
ਉਹੀ ਕੋਈ ਸਬਜ਼ੀ ਬਣਾ ਲੈਂਦੀਆਂ ਜਾਂ ਟਾਈਮ ਨਾਲ ਤੁਰ ਜਾਂਦੇ ਚੱਲ।
ਸਬਜ਼ੀ ਕੱਟੀ ਜਾਂਦੀ, ਇਹੀ ਬੜੀ ਵੱਡੀ ਕੱਟੀ ਵੀ ਨਹੀਂ ਹੈਗੀ।
ਹਾਂ। ਹੋਰ। गाइस, ये शीशा है, ये मैं हूँ। शीशा थोड़ा सा इसमें गंदा नजर आ रहा है क्योंकि हमने साफ नहीं किया, हमें कुछ आता ही नहीं करना।
ਸਾਫ਼ ਹੈ ਸ਼ੀਸ਼ਾ, ਮਿੱਟੀ ਪੈ ਗਈ ਉੱਤੇ।
ਹਾਂ, ਕਿਉਂਕਿ ਨੇਰੀ ਖਾਤਾ ਤੁਹਾਨੂੰ ਪਤਾ ਬਹੁਤ ਹੁੰਦਾ ਹੈ। ਭਾਜੀ ਚਲੋ ਹੁਣ ਕਰੋ ਗੱਡੀ ਸਟਾਰਟ ਜਾ ਕੇ।
ਖੜ ਜਾ 2 ਮਿੰਟ ਅਜੇ।
ਮੈਂ ਆਪਣੀ ਗੱਡੀ ਆਰਡਰ ਨਾ ਜਾਏ ਭਾਜੀ, ਨੇਰੀ ਚ ਬਾਹਰ ਮੌਸਮ ਖਰਾਬ ਹੋ ਰਿਹਾ।
ਸਟਾਰਟ ਤਾਂ ਹੋਊਗੀ, ਚਾਬੀ ਲੱਭੂਗੀ, ਚਾਬੀ ਨਹੀਂ ਲੱਭ ਰਹੀ।
ਸ਼ਾਬਾਸ਼।
ਚਾਬੀ ਉੱਥੇ। ਤੁਹਾਨੂੰ ਕਦੇ ਕੋਈ ਚੀਜ਼ ਲੱਭੀ?
ਇਹ ਬੰਦਿਆਂ ਨੂੰ ਚੀਜ਼ਾਂ ਕਾਹਤੋਂ ਨਹੀਂ ਲੱਭਦੀਆਂ ਕੋਈ? ਦੇਖ ਦੇਖ। ਦੀਦੀ ਕਿੱਥੇ ਪਈ ਚਾਬੀ? ਇੱਥੇ ਤੇ ਹੈ ਨਹੀਂ। ਭਾਜੀ ਵੀ ਆਪਣੀ ਥਾਂ ਸਹੀ ਆ।